Fazilka ਦੇ ਪਿੰਡ ਸਾਬੂਆਣਾ 'ਚ ਸੇਮ ਨਾਲੀ ਦਾ ਕਹਿਰ ਦੇਖਣ ਨੂੰ ਮਿਲਿਆ ਹੈ। ਪਿਛਲੇ ਪੰਜ ਦਿਨਾਂ ਤੋਂ ਲਗਾਤਾਰ ਜਿਹੜੇ ਹਾਲਾਤ ਨੇ ਉਹ ਠੀਕ ਹੁੰਦੇ ਦਿਖਾਈ ਨਹੀਂ ਦੇ ਰਹੇ। ਹਾਲਾਤ ਜਿਹੜੇ ਨੇ ਲਗਾਤਾਰ ਜਿਹੜੇ ਖਰਾਬ ਹੁੰਦੇ ਦਿਖਾਈ ਦੇ ਰਹੇ ਨੇ ਤੇ ਲੋਕਾਂ ਨੂੰ ਹੁਣ ਆਪਣੇ ਘਰਾਂ ਦੀ ਤੇ ਅਤੇ ਆਪਣੀ ਜ਼ਿੰਦਗੀਆਂ ਦੀ ਜਿਹੜੀ ਹੈ ਚਿੰਤਾ ਸਤਾਉਣ ਲੱਗੀ ਹੈ, ਜਿਸ ਨੂੰ ਲੈ ਕੇ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੀ ਹੈ। ਇਹ Fazilka ਦੇ ਪਿੰਡ ਸਾਬੂਆਣਾ ਦੀ ਤਸਵੀਰ ਹੈ, ਜਿੱਥੇ ਲੋਕਾਂ ਨੇ ਇਹ ਆਪਣੇ ਘਰਾਂ ਤੋਂ ਸਮਾਨ ਜਿਹੜਾ ਬਾਹਰ ਕੱਢ ਕੇ ਖੁੱਲੇ ਆਸਮਾਨ ਹੇਠ ਜਿਹੜਾ ਹੈ ਸਮਾਨ ਰੱਖ ਦਿੱਤਾ ਹੈ। ਇਸ ਦਾ ਕਾਰਨ ਕੀ ਹੈ? ਕਾਰਨ ਇਸ ਦੇ ਪਿੱਛੇ ਹੈ ਕਿ ਘਰਾਂ ਦੇ ਮਗਰ ਜਿਹੜਾ ਹੈ ਕਈ ਕਈ ਫੁੱਟ ਜਿਹੜਾ ਪਾਣੀ ਲੱਗ ਚੁੱਕਿਆ ਹੈ, ਜਿਸ ਦੇ ਕਾਰਨ ਘਰਾਂ ਦੀਆਂ ਦੀਵਾਰਾਂ ਜਿਹੜੀਆਂ ਬੈਠਣੀਆਂ ਸ਼ੁਰੂ ਹੋ ਗਈਆਂ ਨੇ, ਛੱਤਾਂ ਦੇ ਲੈਂਟਰ ਜਿਹੜੇ ਨੇ ਹਿੱਲ ਗਏ ਨੇ, ਦਰਾਰਾਂ ਜਿਹੜੀਆਂ ਦੀਵਾਰਾਂ ਦੇ ਅੰਦਰ ਆ ਚੁੱਕੀਆਂ ਨੇ, ਜਿਸ ਨੂੰ ਲੈ ਕੇ ਜਿਹੜਾ ਦੇਖ ਸਕਦੇ ਹੋ ਕਿ ਘਰ ਦੇ ਸਮਾਨ ਨੂੰ ਜਿਹੜਾ ਬਾਹਰ ਕੱਢਿਆ ਗਿਆ। ਇਹ ਤਸਵੀਰਾਂ ਨੇ ਪਿੰਡ ਸਾਬੂਆਣਾ ਦੀਆਂ, ਜਿੱਥੇ ਹਾਲਾਤ ਜਿਹੜੇ ਨੇ ਠੀਕ ਹੁੰਦੇ ਦਿਖਾਈ ਨਹੀਂ ਦੇ ਰਹੇ। ਪਿਛਲੇ ਪੰਜ ਦਿਨ ਪਹਿਲਾਂ ਜਿਹੜਾ Fazilka ਜ਼ਿਲ੍ਹੇ ਦੇ ਅੰਦਰ ਜਿਹੜਾ ਹੈ ਬਾਰਿਸ਼ ਹੋਈ ਸੀ। ਬਾਰਿਸ਼ ਦੇ ਕਾਰਨ ਪਿੰਡ ਦੇ ਨਾਲ ਲੱਗਦੇ ਸੇਮ ਨਾਲੇ ਦੇ ਅੰਦਰ ਕਈ ਥਾਵਾਂ ਦੇ ਉੱਪਰ ਜਿਹੜਾ ਪਾੜ ਪਿਆ ਸੀਗਾ। ਪਾੜ ਪੈਣ ਤੋਂ ਬਾਅਦ ਜਿਹੜਾ ਹੈ ਜਿਹੜਾ ਹੈ ਸੇਮ ਨਾਲੇ ਦੇ ਪਾਣੀ ਨੇ ਜਿੱਥੇ ਸੈਂਕੜੇ ਏਕੜ ਰਕਬੇ ਨੂੰ ਪਾਣੀ 'ਚ ਡੁਬੋ ਦਿੱਤਾ, ਉੱਥੇ ਹੀ ਘਰਾਂ ਨੂੰ ਜਿਹੜਾ ਇਹ ਪਾਣੀ ਲੱਗਿਆ ਹੈ ਤੇ ਘਰਾਂ ਦੇ ਅੰਦਰ ਪਾਣੀ ਲੱਗਣ ਦੇ ਕਾਰਨ ਘਰਾਂ 'ਚ ਜਿਹੜੀ ਹੈ ਦਰਾਰਾਂ ਆ ਗਈਆਂ ਨੇ ਤੇ ਲੋਕਾਂ ਨੂੰ ਹੁਣ ਜਿਹੜੀ ਹੈ ਆਪਣੀ ਜ਼ਿੰਦਗੀ ਦੀ ਚਿੰਤਾ ਸਤਾਉਣ ਲੱਗ ਗਈ ਹੈ। ਦੂਜੇ ਪਾਸੇ ਬੱਚਿਆਂ ਨੂੰ ਤੇ ਸੁਰੱਖਿਅਤ ਰੱਖਣ ਦੇ ਲਈ ਘਰਾਂ ਦੇ ਕਮਰਿਆਂ ਨੂੰ ਜਿਹੜਾ ਹੈ ਛੱਡ ਦਿੱਤਾ ਗਿਆ ਹੈ ਤੇ ਘਰਾਂ ਦੇ ਬਾਹਰ ਖੁੱਲੇ ਆਸਮਾਨ ਹੇਠ ਬਰਾਂਡਿਆਂ ਦੇ ਅੰਦਰ ਜਿਹੜਾ ਹੈ ਲੋਕਾਂ ਨੇ ਆਪਣੇ ਡੇਰੇ ਲਾ ਲਏ ਨੇ। ਪਰ ਪਿੰਡ ਵਾਸੀ ਇੱਕ ਦੂਸਰੇ ਦੀ ਜਿਹੜੀ ਮਦਦ ਕਰ ਰਹੇ ਨੇ, ਪਰ ਪ੍ਰਸ਼ਾਸਨ ਦੇ ਕਿਤੇ ਨਾ ਕਿਤੇ ਗਿਲਾ ਜ਼ਰੂਰ ਹੈ ਕਿ ਪ੍ਰਸ਼ਾਸਨ ਵੱਲੋਂ ਇਹਨਾਂ ਪਿੰਡ ਵਾਸੀਆਂ ਨੂੰ ਜਿਹੜੀ ਹੈ ਰਾਹਤ ਨਹੀਂ ਮਿਲੀ। ਪ੍ਰਸ਼ਾਸਨ ਵੱਲੋਂ ਪਾਣੀ ਕੱਢਣ ਨੂੰ ਲੈ ਕੇ ਕੋਈ ਖਾਸ ਪ੍ਰਬੰਧ ਜਿਹੜੇ ਨੇ ਪਿੰਡ ਦੇ ਅੰਦਰ ਨਹੀਂ ਕੀਤੇ ਗਏ, ਜਿਸ ਦੇ ਕਰਕੇ ਰੋਸ਼ ਜਿਹੜਾ ਹੈ ਪਿੰਡ ਦੇ ਅੰਦਰ ਦੇਖਣ ਨੂੰ ਮਿਲ ਰਿਹਾ ਹੈ। ਕਿਸ ਤਰ੍ਹਾਂ ਤੁਹਾਡੇ ਹਾਲਾਤ ਨੇ ਜੀ? ਕਦੋਂ ਤੱਕ ਇਸ ਤਰ੍ਹਾਂ ਹੈ? ਬਾਹਰ ਕੱਢਿਆ ਸਮਾਨ ਤੁਸੀਂ?
ਇਹ ਅੱਜ ਪੰਜ ਦਿਨ ਹੋ ਗਏ ਸਮਾਨ ਕੱਢਿਆ ਨੂੰ ਜੀ।
ਅੱਛਾ।
ਜਿਹੜੇ ਦਿਨ ਰਾਤ ਨੂੰ ਇਹ ਬੁਰੇ ਹਾਲਾਤ ਹੋ ਰਹੇ ਨੇ, ਗਰੀਬ ਕਿੱਥੇ ਜਾਣ ਜੀ?
ਹੂੰ।
ਗਰੀਬ ਨੇ ਤਾਂ ਬਾਹਰ ਹੀ ਕੱਢ ਕੇ ਰੱਖ ਸਕਦਾ ਜੀ, ਜਿੱਥੇ ਸੇਫ ਥਾਂ ਹੋਵੇਗੀ। ਸਾਨੂੰ ਕਦੇ ਸਕੂਲਾਂ ਦਾ ਕਹਿੰਦੇ ਨੇ, ਕਦੇ ਕਿੱਥੇ ਕਹਿੰਦੇ ਨੇ, ਪ੍ਰਸ਼ਾਸਨ ਕੋਈ ਨਹੀਂ ਆ ਰਿਹਾ ਜੀ। ਦੇਖ ਕੇ ਚਲੇ ਜਾਂਦੇ ਨੇ, ਕਹਿੰਦੇ ਨੇ ਹੁਣੇ ਆ ਰਹੇ ਆ, ਘੰਟੇ ਤੱਕ ਆ ਰਹੇ ਆ, ਡੇਢ ਘੰਟੇ ਤੱਕ ਆ ਰਹੇ ਆ, ਅਜੇ ਤੱਕ ਕੋਈ ਨਹੀਂ ਆਇਆ ਜੀ। ਪੰਜ ਦਿਨ ਹੋ ਗਏ, ਕੋਈ ਪਾਣੀ ਘਟਣ ਦੀ ਸੰਭਾਵਨਾ ਨਹੀਂ ਹੈ ਜੀ।
ਕੋਈ ਘਟਿਆ ਹੈ ਕੋਈ ਪਾਣੀ ਕੇ ਵੱਧਦਾ ਹੈ?
ਪਾਣੀ ਕੁਛ ਨਹੀਂ, ਕੁਛ ਨਹੀਂ ਘਟਿਆ ਜੀ, ਓਨਾ ਹੀ ਹੈ ਜੀ ਪਾਣੀ।
ਅੱਛਾ।
ਵੱਧ ਰਿਹਾ ਜੀ, ਪਿੱਛੋਂ ਬਹੁਤ ਪਾਣੀ ਆ ਰਿਹਾ ਜੀ।
ਅੱਛਾ, ਤੇ ਪਹਿਲਾਂ ਵੀ ਕਦੇ ਇਸ ਤਰ੍ਹਾਂ ਦੇ ਹਾਲਾਤ ਹੋਏ ਨੇ ਪਿੰਡ ਦੇ?
ਸਰ, ਏਦਾਂ ਹੋਇਆ ਹੈ, ਪਰ ਲੇਕਿਨ ਇੰਨਾ ਪਾਣੀ ਪਿੰਡਾਂ 'ਚ ਨਹੀਂ ਵੜਿਆ ਜੀ।
ਅੱਛਾ।
ਹਾਂਜੀ।
ਤੇ ਹੁਣ ਕਿੰਨਾ ਰਕਬਾ ਹੈ ਤੁਹਾਡਾ ਜਿਹੜਾ ਪਿੰਡ ਦਾ ਕਿ ਜਿਹੜਾ ਮਾਰ ਪਾਣੀ ਦੀ ਮਾਰ ਹੇਠ ਹੈ?
ਤਿੰਨ ਚਾਰ ਹਜ਼ਾਰ ਏਕੜ ਹੈਗਾ ਜੀ।
ਅੱਛਾ।
ਹਾਂਜੀ।
ਕਿੰਨੇ ਕੁ ਘਰ ਨੇ ਜਿਹੜੇ ਪ੍ਰਭਾਵਿਤ ਹੋਏ ਨੇ?
ਆ ਨਾਲ ਨਾਲ ਘਰ ਹੈਗੇ, ਘੱਟੋ ਘੱਟ ਪੰਜਾਹ ਸੱਠ ਘਰ ਹੈਗੇ ਜੀ।
ਅੱਛਾ।
ਹਾਂਜੀ।
ਬਾਰ ਬਾਰ ਸਾਰਾ ਹੀ ਹੈ।
ਬਾਰ ਬਾਰ ਵਾਲੇ ਫਿਰਨੀ ਵਾਲੇ ਸਾਰੇ ਘਰ ਹੀ ਆ ਜੀ।
ਕਿੰਨੇ ਤੁਸੀਂ ਫਿਰ ਕਿੱਥੇ ਗੁਜ਼ਾਰਾ ਕਿਵੇਂ ਕਰ ਰਹੇ ਹੋ ਜੀ?
ਜੀ ਗੁਜ਼ਾਰਾ ਅਸੀਂ ਕੋਈ ਰਾਤ ਬਾਸੀ ਕੱਟ ਕੇ ਰਾਤ ਨੂੰ ਜਾਗ ਕੇ ਕੱਟਦੇ ਹਾਂ ਜੀ।
ਹੂੰ।
ਤੇ ਜਿਹੜਾ ਝੋਨਾ ਹੈਗਾ, ਕਿਸੇ ਦੇ ਲਾਉਣ ਵਾਲਾ ਹੈਗਾ, ਉਹ ਮਾੜਾ ਮੋਟਾ ਲਾ ਕੇ ਗੁਜ਼ਾਰਾ ਕਰਦੇ ਹਾਂ ਜੀ।
ਉਹ ਵੀ ਖਤਮ ਹੈ।
ਮਤਲਬ ਫਿਰ
ਤੇ ਹੁਣ ਸਾਰਾ ਝੋਨਾ ਜਿਹੜਾ ਲੱਗਿਆ ਸੀਗਾ, ਉਹ ਸਾਰਾ ਇਹਦੇ ਉੱਤੇ ਪਾਣੀ ਫਿਰ ਗਿਆ। ਇਹਦੇ ਪਿੱਛੇ ਵੇਖ ਲਓ ਜੀ, ਸਾਰਾ ਝੋਨਾ ਡੁੱਬਿਆ ਪਿਆ ਜੀ।
ਤੇ ਕਦੋਂ ਤੱਕ ਤਾਂ ਫਿਰ ਉਮੀਦ ਹੈ ਕਿ ਇਹ ਹਾਲਾਤ ਠੀਕ ਹੋਣਗੇ ਜੀ?
ਬਸ ਕੋਈ ਉਮੀਦ ਨਹੀਂ ਹੈ ਸਾਨੂੰ ਸਾਨੂੰ ਤਾਂ ਕੋਈ ਸਾਨੂੰ ਤਾਂ ਮਰਨ ਦੀ ਉਮੀਦ ਹੈ।
ਦੋ ਮਹੀਨੇ ਲੱਗ ਜਾਣੇ ਆ ਜੀ ਪੂਰੇ।
ਸਾਨੂੰ ਤਾਂ ਮਰਨ ਦੀ ਉਮੀਦ ਹੈ ਵੀ ਕਦੋਂ ਮਰ ਜਾਈਏ ਬਸ।
ਨਹੀਂ, ਘਰਾਂ ਦੇ ਹਾਲਾਤ ਇਹ ਕ- ਕਦੋਂ ਦੇ ਤਰੇੜਾਂ ਆਉਣੀਆਂ ਸ਼ੁਰੂ ਹੋਈਆਂ ਨੇ?
ਪੰਜ ਦਿਨ ਹੋ ਗਏ ਅੱਜ।
ਪੰਜ ਦਿਨ ਹੋ ਗਏ।
ਅੱਛਾ।
ਪੂਰੇ ਪੰਜ ਦਿਨ ਹੋ ਗਏ।
ਅੱਛਾ, ਨੀਹਾਂ ਬੈਠ ਗਈਆਂ।
ਅਜੇ ਤਾਂ ਤਰੇੜਾ ਤੁਹਾਨੂੰ ਵਿਖਾਵਾਂਗੇ, ਅੱਗੇ ਜਾ ਕੇ ਵੇਖੋ। ਅਜੇ ਤਾਂ ਕੁਝ ਵੀ ਨਹੀਂ, ਅੱਗੇ ਜਾ ਕੇ ਵੇਖੋ, ਕੰਧਾਂ ਤੇ ਤਰੇੜਾ ਦੇਖੋ, ਅੱਗੇ ਜਾ ਕੇ ਵੇਖੋ।
ਕੰਧਾਂ ਡਿੱਗੀਆਂ ਪਈਆਂ।
ਅਜੇ ਕੁਝ ਵੀ ਨਹੀਂ ਹੈ ਇੱਥੇ ਤਾਂ, ਅੱਗੇ ਜਾ ਕੇ ਹੋਰ ਵੇਖੋ, ਅਜੇ ਕੁਝ ਵੀ ਨਹੀਂ ਹੈ।
ਤੇ ਫਿਰ ਬ- ਕੋਈ ਪ੍ਰਸ਼ਾਸਨ ਨਹੀਂ ਆਇਆ ਇੱਥੇ?
ਕੋਈ ਨਹੀਂ ਆਇਆ, ਕੋਈ ਨਹੀਂ ਆਇਆ। ਉਹ ਛਾ ਕੇ ਨਹੀਂ ਵੇਂਦੇ ਇੱਥੇ ਵੀ ਕੀ ਕੁਛ ਹੋਈ ਜਾਂਦਾ, ਕੋਈ ਗਰੀਬ ਮਰੀ ਜਾਂਦਾ ਹੈ, ਕੀ ਹੈ, ਕੋਈ ਨਹੀਂ ਆਇਆ।
ਪਾਣੀ ਨਿਕਲ ਰਿਹਾ, ਪਾਣੀ ਕੱਢ ਰਹੇ ਹੋ?
ਕੀ ਕੋਈ ਨਹੀਂ, ਕਿੱਥੋਂ ਨਿਕਲੇਗਾ ਪਾਣੀ?
ਨਿਕਲੇ ਕਿੱਥੋਂ ਪਾਣੀ?
ਕਿੱਥੋਂ ਨਿਕਲੇਗਾ ਜੀ ਪਾਣੀ? ਸਾਰੇ ਪਾਸੇ ਤਾਂ ਭਰਿਆ ਪਿਆ ਜੀ।
ਰਾਹ ਹੀ ਨਹੀਂ ਹੈਗਾ ਪਾਣੀ ਨੂੰ।
ਓਡੀਆਂ ਜਾ ਟਕਰਿਆ, ਓਡੀਆਂ ਅੱਗੋਂ ਬੰਨ ਲਾਤਾ ਉਹਨਾਂ ਨੇ।
ਕਿਵੇਂ?
ਉਹਨਾਂ ਨੇ ਬੰਨ ਲਾਤੇ।
ਇੱਥੋਂ ਓਡੀਆਂ ਜਾਂਦਾ ਰਿਹਾ ਪਾਣੀ, ਓਡੀਆਂ ਨੇ ਅੱਗੋਂ ਬੰਨ ਲਾਤਾ, ਬਸ ਇੱਥੇ ਹੀ ਫਿਰਦਾ ਘੁੰਮਦਾ।
ਜੀ। ਕਿੰਨੇ ਪਿੰਡ ਨੇ ਜਿਹੜੇ ਪਾਣੀ ਦੀ ਮਾਰ ਹੇਠ ਨੇ ਉਹਨਾਂ?
ਜ਼ਿਆਦਾ ਪਿੰਡ ਤੋਂ
ਪਿੰਡ ਤਾਂ ਸਾਡਾ ਹੈਗਾ ਜ਼ਿਆਦਾ, ਬਾਕੀ ਪਿੰਡਾਂ ਸਾਰਿਆਂ ਦੇ ਪਾਣੀ ਹੈ ਤੇ ਢਾਬਾਂ ਵੀ ਹੈ, ਕਬੂਲਸ਼ੀਆਂ ਵੀ ਹੈ, ਪਾਣੀ ਸਾਰਿਆਂ ਤੇ।
ਇੰਨਾ ਪਾਣੀ ਨਹੀਂ ਹੈ।
ਉੱਥੇ ਤਾਂ ਅਸੀਂ ਜਾ ਕੇ ਨਹੀਂ ਆਏ।
ਆ ਬਿਲਕੁਲ, ਜਿਹੜੀ ਚਿੰਤਾ ਜਿਹੜੀ ਹੈ ਪਿੰਡ ਵਾਸੀਆਂ ਦੇ ਅੰਦਰ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਅਹ, ਪਿਛਲੇ ਪੰਜ ਦਿਨਾਂ ਤੋਂ ਹਾਲਾਤ ਜਿਹੜੇ ਨੇ ਖਰਾਬ ਨੇ। ਲੋਕ ਜਿਹੜਾ ਰਾਤਾਂ ਜਿਹੜੀਆਂ ਜਾਗ ਕੇ ਕੱਟ ਰਹੇ ਨੇ। ਦੇਖ ਸਕਦੇ ਹੋ ਕਿ ਘਰਾਂ ਦੇ ਕਮਰਿਆਂ ਤੋਂ ਬਾਹਰ ਆ ਕੇ ਜਿਹੜੀ ਹੈ ਲੋਕ ਜਿਹੜੇ ਨੇ ਸਮਾਨ ਜਿਹੜਾ ਬਾਹਰ ਕੱਢਿਆ ਹੋਇਆ ਹੈ, ਨਾ ਖਾਣ ਪੀਣ ਦਾ ਸਮਾਨ ਵੀ ਜਿਹੜਾ ਬਾਹਰ ਕੱਢਿਆ ਲਿਆ ਹੈ, ਬਾਕੀ ਸਮਾਨ ਜਿਹੜਾ ਹੈ ਬਾਹਰ ਕੱਢ ਲਿਆ ਹੈ, ਕਿਉਂਕਿ ਲੋਕਾਂ ਨੂੰ ਜਿਹੜਾ ਖਤਰਾ ਹੈ ਕਿ ਕਿਤੇ ਰਾਤ ਨੂੰ ਜਿਹੜਾ ਹੈ ਕੋਈ ਹਾਦਸਾ ਨਾ ਵਾਪਰ ਜਾਵੇ, ਮਕਾਨ ਦੀ ਛੱਤ ਜਿਹੜੀ ਹੈ ਨਾ ਡਿੱਗ ਜਾਵੇ, ਜਿਸ ਨੂੰ ਲੈ ਕੇ ਜ਼ਿੰਦਗੀ ਬਚਾਉਣ ਦੇ ਲਈ ਜਿਹੜੀ ਹੈ ਸੰਘਰਸ਼ ਜਿਹੜਾ ਹੈ ਇਹ ਲੋਕ ਕਰ ਰਹੇ ਨੇ। ਫਿਰ ਕਿਵੇਂ ਤੁਸੀਂ ਰਾਤ ਕੱਟਦੇ ਹੋ? ਕਿਵੇਂ, ਬੱਚੇ ਛੋਟੇ ਨੇ ਤੁਹਾਡੇ?
ਛੋਟੇ ਨੇ ਬੱਚੇ, ਔਖੀ ਕੱਢਦੇ ਆ ਰਾਤ ਤਾਂ, ਔਖੀ ਕੱਢਦੇ ਆ ਰਾਤ, ਸਮਾਨ ਕੱਢੇ ਹੈਂ, ਹੋਰ ਬੜੀ ਔਖੀ ਕੱਢਦੇ ਆ ਰਾਤ ਤਾਂ।
ਹਾਂ ਜੀ। ਕਿੰਨੇ ਦਿਨ ਹੋ ਗਏ ਇਸ ਤਰ੍ਹਾਂ ਦੇ ਹਾਲਾਤ ਹੋਏ?
ਪੰਜ ਦਿਨ ਹੋ ਗਏ, ਪੰਜ ਦਿਨ ਹੋ ਗਏ।
ਅੱਛਾ ਜੀ। ਤੇ ਕੋਈ ਮਦਦ ਵਾਸਤੇ ਪਹੁੰਚਿਆਗਾ?
ਕੋਈ ਨਹੀਂ, ਆਂਦੇ ਨੇ ਤੇ ਚਲੇ ਜਾਂਦੇ ਨੇ ਵਾਪਿਸ, ਆ, ਆ ਕੇ ਵੇਖ ਕੇ ਚਲੇ ਜਾਂਦੇ ਨੇ, ਕੋਈ ਨਹੀਂ ਆਂਦਾ।
ਹੂੰ। ਠੀਕ ਹੈ। ਤੇ ਜੇ ਫਿਰ ਜਿਵੇਂ ਹੁਣ ਤੁਸੀਂ ਸਮਾਨ ਕਿੰਨਾ ਕੁ ਔਖਾ ਲੱਗਦਾ ਹੈ ਫਿਰ, ਜਿਵੇਂ ਸਮਾਨ ਬਾਹਰ ਕੱਢਿਆ ਹੋਇਆ ਹੈ, ਅਹ ਹੋਰ ਤੇ ਫਿਰ ਕਿਵੇਂ ਬਾਹਰ ਪ- ਪੈਂਦੇ ਜੇ, ਕੋਈ ਮੁਸ਼ਕਲਾਂ ਵੀ ਆ ਰਹੀਆਂ ਨੇ?
ਮੁਸ਼ਕਿਲਾਂ ਬਹੁਤ ਜ਼ਿਆਦਾ ਮੁਸ਼ਕਿਲ ਹੈ, ਬਹੁਤ ਮੁਸ਼ਕਿਲ ਹੈ।
ਹੂੰ।
ਔਰ ਇਸ ਇਸ ਤੋਂ ਆ ਵੇਖੋ ਬੱਚੀ ਛੋਟੀ ਸੀ।
ਹੂੰ।
ਹਾਂ, ਬਹੁਤ ਮੁਸ਼ਕਿਲ ਹੈ।
ਆ ਬਿਲਕੁਲ ਜੀ, ਇਹ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਘਰਾਂ ਦੇ ਜਿਹੜੀ ਇਹ ਮੁਸੀਬਤ ਜਿਹੜੀ ਇਹ ਬਣੀ ਹੋਈ ਹੈ ਪਾਣੀ ਤੇ, ਹੁਣ ਦੇਖਣਾ ਹੋਏਗਾ ਕਿ ਕਦੋਂ ਤੱਕ ਲੋਕਾਂ ਨੂੰ ਇਹ ਰਾਹਤ ਮਿਲਦੀ ਹੈ ਤੇ ਇਸ ਪਾਣੀ ਦਾ ਜਿਹੜੀ ਹੈ ਨਿਕਾਸੀ ਇਹਨਾਂ ਪਿੰਡਾਂ ਦੇ ਵਿੱਚ ਹੁੰਦੀ ਹੈ ਤੇ ਮੁ- ਜ਼ਿੰਦਗੀ ਜਿਹੜੀ ਹੈ ਮੁੜ ਤੋਂ ਲੀਹ ਤੇ ਆਉਂਦੀ ਹੈ। ਪ੍ਰਦੀਪ ਕੁਮਾਰ, ਨਿਊਜ਼ ਅਠਾਰਾਂ, ਪਿੰਡ ਸਾਬੂਆਣਾ, Fazilka.